ਭਗਵੰਤ ਮਾਨ ਮੁਰਦਾਬਾਦ! ਭਗਵੰਤ ਮਾਨ ਮੁਰਦਾਬਾਦ! ਸ਼ਰਾਬੀਆਂ ਦੀ ਸਰਕਾਰ ਮੁਰਦਾਬਾਦ! ਸ਼ਰਾਬੀਆਂ ਦੀ ਸਰਕਾਰ ਮੁਰਦਾਬਾਦ! ਸ਼ਰਾਬੀਆਂ ਦੀ ਸਰਕਾਰ ਮੁਰਦਾਬਾਦ! ਸ਼ਰਾਬੀਆਂ ਦੀ ਸਰਕਾਰ ਮੁਰਦਾਬਾਦ! ਭਗਵੰਤ ਮਾਨ ਮੁਰਦਾਬਾਦ! ਭਗਵੰਤ ਮਾਨ ਹਾਏ ਹਾਏ! ਸ਼ਰਾਬੀਆਂ ਦੀ ਸਰਕਾਰ ਹਾਏ ਹਾਏ! ਸ਼ਰਾਬੀਆਂ ਦੀ ਸਰਕਾਰ ਹਾਏ ਹਾਏ! ਹਾਏ ਹਾਏ! ਮੁਰਦਾਬਾਦ! ਮੁਰਦਾਬਾਦ! ਮੁਰਦਾਬਾਦ!
ਮੇਰਾ ਨਾਮ ਸੰਜੀਵ ਲਿਹਲ ਜੀ, ਵਾਈਸ ਪ੍ਰੈਜ਼ੀਡੈਂਟ, ਭਾਰਤੀ ਜਨਤਾ ਪਾਰਟੀ, ਜ਼ਿਲ੍ਹਾ ਖੰਨਾ, ਮਾਛੀਵਾੜਾ ਤੋਂ।
ਅੱਜ ਪੰਜਾਬ ਭਰ ਦੇ ਵਿੱਚ ਭਾਜਪਾ ਸੜਕਾਂ ਤੇ ਉਤਰੀ ਹੋਈ ਹੈ, ਵਿਰੋਧ ਕੀਤਾ ਜਾ ਰਿਹਾ ਆਮ ਆਦਮੀ ਪਾਰਟੀ ਦਾ, ਕੀ ਮਾਮਲਾ ਹੈਗਾ?
ਦੇਖੋ, ਕੱਲ ਵਿਧਾਨ ਸਭਾ ਦੇ ਵਿੱਚ ਮੁੱਖ ਮੰਤਰੀ, ਸੀਐਮ ਆਪਣੇ ਜਿਹੜੇ ਹੈਗੇ ਭਗਵੰਤ ਮਾਨ ਜੀ, ਉਹਨਾਂ ਨੇ ਵਿਧਾਨ ਸਭਾ ਦੇ ਵਿੱਚ ਬਹੁਤ ਹੀ ਗਲਤ ਲਫ਼ਜ਼ ਜਿਹੜੇ ਯੂਜ਼ ਕੀਤੇ ਨੇ। ਦੇਖੋ, ਸ਼੍ਰੀ ਨਰਿੰਦਰ ਮੋਦੀ ਜੀ ਪ੍ਰਧਾਨ ਮੰਤਰੀ ਨੇ ਦੇਸ਼ ਦੇ ਔਰ 140 ਕਰੋੜ ਦੇਸ਼ ਵਾਸੀਆਂ ਨੇ ਉਹਨਾਂ ਨੂੰ ਚੁਣ ਕੇ ਬਿਠਾਇਆ ਆ ਤੇ ਉਹਨਾਂ ਦੇ ਨਾਲ ਗ੍ਰਹਿ ਮੰਤਰੀ ਸ਼੍ਰੀ ਅਮਿਤ ਸ਼ਾਹ ਜੀ, ਦੋਨਾਂ ਬਾਰੇ ਬਹੁਤ ਹੀ ਮਾੜੀ ਲਫ਼ਜ਼ ਜਿਹੜੇ ਹੈਗੇ ਨੇ ਉਹ ਬੋਲੇ ਨੇ। ਅਸੀਂ ਕੜੇ ਸ਼ਬਦਾਂ ਵਿੱਚ ਇਹਨਾਂ ਦੀ ਨਿੰਦਾ ਕਰਦੇ ਹਾਂ। ਔਰ ਤੁਸੀਂ ਦੇਖੋ ਵੀ ਤਿੰਨ ਵਾਰ ਉਹ ਮੁੱਖ ਮੰਤਰੀ ਰਹੇ ਨੇ ਗੁਜਰਾਤ ਦੇ, ਨਾਲ ਅਮਿਤ ਸ਼ਾਹ ਜੀ ਵੀ ਤਿੰਨ ਵਾਰ ਗ੍ਰਹਿ ਮੰਤਰੀ ਰਹੇ ਨੇ ਗੁਜਰਾਤ ਦੇ। ਉਸ ਤੋਂ ਬਾਅਦ ਤਿੰਨ ਵਾਰ ਦੇ ਹੁਣ ਚੁਣੇ ਹੋਏ ਪ੍ਰਧਾਨ ਮੰਤਰੀ ਦੇ ਨਾਲ ਗ੍ਰਹਿ ਮੰਤਰੀ ਨੇ ਅਮਿਤ ਸ਼ਾਹ ਜੀ, ਉਹਨਾਂ ਵਾਸਤੇ ਜੋ ਲਫ਼ਜ਼ ਬੋਲੇ ਗਏ ਨੇ ਉਹ ਬਹੁਤ ਮਾੜੇ ਨੇ। ਇੱਕ ਤੜੀ ਪਾਰ ਕਿਹਾ ਜਾਵੇ ਜਾਂ ਬਾਹਰ ਚਲੇ ਜਾਂਦੇ ਨੇ। ਬਾਹਰ ਦੇਖੋ ਪਾਲਿਸੀਆਂ ਹੁੰਦੀਆਂ ਨੇ, ਗਵਰਨਮੈਂਟ ਦੀਆਂ ਪਾਲਿਸੀਆਂ ਨੇ, ਉਹ ਪਾਲਿਸੀਆਂ ਦੇ ਨਾਲ ਜਿਹੜੀ ਇੰਡਸਟਰੀ ਆ ਜਾਂ ਹੱਬ ਨੇ, ਉਹ ਸਾਰੇ ਉਸ ਤਰੀਕੇ ਆਣੇ ਹੁੰਦੇ ਨੇ ਔਰ ਜੋ ਵੀ ਇਹਦਾ ਸਿਸਟਮ ਹੁੰਦਾ ਆ ਪ੍ਰੋਟੋਕੋਲ ਦਾ, ਉਹ ਦੇਖੋ ਕਰਦੇ ਨੇ। ਤੁਸੀਂ ਦੇਖੋ ਵੀ ਉਹ ਪ੍ਰਧਾਨ ਮੰਤਰੀ ਸਾਹਿਬ 7 ਦਿਨ ਦੀ ਵਿਦੇਸ਼ ਯਾਤਰਾ ਤੇ ਗਏ ਸੀਗੇ, ਜਿਹਦੇ ਵਿੱਚ ਉਹਨਾਂ ਨੇ ਪੰਜ ਦੇਸ਼ ਤੈਅ ਕੀਤੇ ਨੇ ਔਰ ਉਹਨਾਂ ਵਿੱਚੋਂ 2 ਦਿਨ, ਦੋ ਰਾਤਾਂ ਉਹਨਾਂ ਨੇ ਪਲੇਨ ਦੇ ਵਿੱਚ ਸੌਂ ਕੇ ਹੀ ਕੱਟੀਆਂ ਨੇ। ਇਸ ਕਰਕੇ ਇਹ ਜੋ ਲਫ਼ਜ਼ ਮਾੜੇ ਬੋਲੇ ਗਏ ਨੇ, ਬਹੁਤ ਮਾੜੀ ਗੱਲ ਆ, ਬਹੁਤ ਹੀ ਨਿੰਦਣਯੋਗ ਆ।
ਹਾਂ, ਪੰਜਾਬ ਦੇ ਜੇ ਗੱਲ ਕਰੀਏ ਤਾਂ ਕੈਬਨਿਟ ਮੰਤਰੀ, ਉਹਨਾਂ ਦਾ ਇੱਕ ਬਿਆਨ ਸਾਹਮਣੇ ਆਇਆ, ਕਹਿੰਦੇ ਗੈਂਗਸਟਰਵਾਦ ਜਿਹੜਾ ਹੈ, ਭਾਜਪਾ ਨੇ ਗੁਜਰਾਤ ਦੇ ਵਿੱਚ ਪਾਲਿਆ ਹੋਇਆ, ਕਹਿੰਦੇ ਜੇਲ੍ਹ ਦੇ ਵਿੱਚ ਲਾਰੈਂਸ ਉਹਨਾਂ ਨੂੰ ਰੱਖਿਆ ਹੋਇਆ ਉੱਥੇ।
ਦੇਖੋ, ਗੁਜਰਾਤ ਦੇ ਵਿੱਚ ਨਾ ਜਿਹੜਾ ਹੈਗਾ ਆ, ਇਹ ਸਾਰੀਆਂ ਚੀਮਾ ਸਾਹਿਬ ਜੀ, ਚੀਮਾ ਜੀ ਨੇ ਜੋ ਗੱਲਾਂ ਕਹੀਆਂ ਨੇ, ਆਪਣੇ ਫਾਈਨਾਂਸ ਮਿਨਿਸਟਰ ਜਿਹੜੇ ਹੈਗੇ ਨੇ, ਐਸੀ ਕੋਈ ਗੱਲ ਨਹੀਂ। ਇੱਥੇ ਤਾਂ ਇਹ ਜਦੋਂ ਦੇਖੋ 3.5, 3.75 ਸਾਲ ਹੋ ਗਏ ਨੇ ਸਰਕਾਰ ਬਣੀ ਨੂੰ, ਇਹਦੇ ਵਿੱਚ ਇਹਨਾਂ ਨੇ ਉਹਨਾਂ ਦੀਆਂ ਵੀਡੀਓ ਬਣਵਾ ਕੇ ਆਪ ਰਿਲੀਜ਼ ਕਰਵਾਈਆਂ ਨੇ। ਜੇ ਆਪ ਰਿਲੀਜ਼ ਕਰਵਾਈਆਂ ਨੇ, ਫਿਰ ਵਿੱਚ ਭਾਜਪਾ ਦਾ ਵਿੱਚ ਕੀ ਰੋਲ ਹੋਇਆ ਜੀ?
ਕਹਿੰਦੇ ਇਹ ਵੀ ਇੱਕ ਬਿਆਨ ਸਾਹਮਣੇ ਆਇਆ, ਕਹਿੰਦੇ ਜਿਹੜੀਆਂ FIRਾਂ ਸਾਡੇ ਉੱਤੇ ਝੂਠੀਆਂ ਕਰਵਾਈਆਂ ਜਾ ਰਹੀਆਂ ਨੇ, ਜਿਹੜਾ ਸੱਚ ਬੋਲਦਾ ਕਹਿੰਦੇ ਉਹਦੇ ਤੇ FIR ਹੁੰਦੀ ਓ ਹੈ।
ਉਹ ਦੇਖੋ, ਜੇ ਹੁਣ ਤਾਂ ਇਹ ਵੀ ਗੱਲ ਕਹਿਣਗੇ, ਦੇਖੋ ਕੇਜਰੀਵਾਲ, ਮਨੀਸ਼ ਸਿਸੋਦੀਆ ਤੇ ਸਤਿੰਦਰ ਜੈਨ, ਇਹ ਤਿੰਨੇ ਬੰਦੇ, ਹੋਰ ਵੀ ਇੱਕ ਦੋ ਬੰਦੇ ਇਹਨਾਂ ਦੇ ਜ਼ਮਾਨਤ ਤੇ ਆਏ ਹੋਏ ਨੇ। ਔਰ ਇਹ ਤਾਂ ਇਹ ਵੀ ਕਹਿਣਗੇ ਵੀ ਉਹਨਾਂ ਤੇ ਝੂਠੀਆਂ ਹੋਈਆਂ ਨੇ, ਠੀਕ ਹੈ। ਇਹ ਦੇਖੋ, ਕੋਰਟ ਇਹਨਾਂ ਨੇ ਕਿੰਨੇ ਸੌ ਕਰੋੜ ਰੁਪਏ ਦਾ ਘਪਲਾ ਕੀਤਾ ਆ, ਸ਼ਰਾਬ ਘੁਟਾਲਾ ਕੀਤਾ ਆ, ਐਜੂਕੇਸ਼ਨ ਘੁਟਾਲਾ ਕੀਤਾ ਆ। ਉਹ ਕੋਰਟ ਦੇ ਵਿੱਚ ਸਾਰੇ ਉਹਦੇ ਸਬੂਤ ਗਏ ਨੇ, ਤਾਂ ਹੀ ਜੇਲ੍ਹ ਹੋਈ ਆ। ਜੇ ਹੁਣ ਇਹ ਇੱਥੇ ਪੰਜਾਬ ਦੇ ਵਿੱਚ ਹੁਣ ਆਏ ਹੋਏ ਨੇ, ਦਿੱਲੀ ਦੇ ਹਾਰੇ ਹੋਏ ਨੇ, ਦਿੱਲੀ ਤੋਂ ਹਾਰ ਕੇ ਹੁਣ ਪੰਜਾਬ ਦੇ ਤੇ ਇਹਨਾਂ ਨੇ ਇੰਚਾਰਜ ਲਾਇਆ ਆ, ਤੇ ਇਹ ਜ਼ਮਾਨਤ ਤੇ ਨੇ, ਨਾ ਕਿ ਇਹਨਾਂ ਨੂੰ ਕੋਈ ਹਜੇ ਇਹਨਾਂ ਦੀ ਸਜ਼ਾ ਦਾ ਕੋਈ ਹੋਇਆ ਆ। ਇਹ ਤਾਂ ਕੇਸ ਚੱਲਦਾ ਆ, ਦੁਬਾਰਾ ਇਹਨਾਂ ਨੂੰ ਸਜ਼ਾ ਹੋਣੀ ਹੋਣੀ ਆ ਤੇ ਇਹ ਦੁਬਾਰਾ ਅੰਦਰ ਫੇਰ ਜਾਣਗੇ ਜੀ।
ਆਉਣ ਵਾਲੇ ਦਿਨਾਂ ਦੇ ਵਿੱਚ ਕੋਈ ਹੋਰ ਪ੍ਰੋਟੈਸਟ ਨੂੰ ਤੇਜ਼ ਕੀਤਾ ਜਾਊਗਾ, ਤਿੱਖਾ ਕੀਤਾ ਜਾਊਗਾ?
ਦੇਖੋ, ਆਉਣ ਵਾਲੇ ਦਿਨਾਂ ਦੇ ਵਿੱਚ ਪੂਰੇ ਪੰਜਾਬ ਦੇ ਵਿੱਚ ਅੱਜ ਭਾਰਤੀ ਜਨਤਾ ਪਾਰਟੀ ਵੱਲੋਂ ਮੁੱਖ ਮੰਤਰੀ ਦੇ ਪੁਤਲੇ ਫੂਕੇ ਗਏ ਨੇ। ਔਰ ਅਸੀਂ ਇਹ ਗੱਲ ਕਹਿੰਦੇ ਆ, ਦੇਖੋ, ਇੱਕ ਮੁੱਖ ਮੰਤਰੀ ਦੀ ਪਦ ਦੀ ਇੱਕ ਉਪਲਬਧੀ ਹੁੰਦੀ ਹੈ ਵੀ ਹਾਂ ਵੀ ਆਪਾਂ ਕਿੰਨਾ ਕੁ ਬੋਲਣਾ ਆ। ਤੇ ਹੁਣ ਤੱਕ ਦੇਖੋ, 45 ਸਾਲ ਦੀ ਮੇਰੀ ਉਮਰ ਆ, ਤਾਂ 30-35 ਸਾਲ ਮੈਨੂੰ ਰਾਜਨੀਤੀ 'ਚ ਵੀ ਹੋ ਗਏ ਨੇ ਦੇਖਦੇ ਦੇਖਦੇ ਆ। ਔਰ ਅੱਜ ਤੱਕ ਜਿੰਨੇ ਵੀ ਮੁੱਖ ਮੰਤਰੀ ਰਹੇ ਨੇ, ਐਦਾਂ ਕਿਸੇ ਨੇ ਨਹੀਂ ਬੋਲਿਆ ਹੈਗਾ ਆ। ਇਹ ਇਸ ਚੀਜ਼ ਨੂੰ ਮਹਿਸੂਸ ਕਰਦੇ ਹੋਏ, ਦੇਖੋ, ਪੰਜਾਬ ਦੇ ਵਿੱਚ ਇਹਨਾਂ ਦੇ ਪ੍ਰਦਰਸ਼ਨ ਹੋਏ ਨੇ, ਉਸ ਚੀਜ਼ ਨੂੰ ਦੇਖਦੇ ਹੋਏ ਇਹ ਮਾਫੀ ਮੰਗਣ, ਨਹੀਂ ਤਾਂ ਇਹ ਪ੍ਰਦਰਸ਼ਨ ਹੋਰ ਤੇਜ਼ ਕੀਤਾ ਜਾਊਗਾ ਜੀ।
ਨਾਮ ਦੱਸ ਦਿਓ।
ਨਾਮ ਡਾਕਟਰ ਸੰਜੀਵ ਗਰਗ, ਮੈਂ ਮੈਡੀਕਲ ਸੈੱਲ ਦਾ ਸਟੇਟ ਤੋਂ ਕਨਵੀਨਰ ਹਾਂ।
ਅੱਜ ਪ੍ਰੋਟੈਸਟ ਕੀਤਾ ਜਾ ਰਿਹਾ ਪੰਜਾਬ ਭਰ ਚ, ਭਾਜਪਾ ਸੜਕਾਂ ਤੇ ਉਤਰੀ ਹੋਈ ਹੈ।
ਇਸੇ ਕਰਕੇ ਕੀਤਾ ਜਾ ਰਿਹਾ ਕਿਉਂਕਿ ਭਗਵੰਤ ਮਾਨ ਨੇ, ਜੋ ਕਿ ਮੁੱਖ ਮੰਤਰੀ ਹੈ ਇਸ ਪੰਜਾਬ ਦਾ, ਉਹਨੂੰ ਹੁਣ ਮਰਿਆਦਾ ਦਾ ਨਹੀਂ ਪਤਾ ਹੈ। ਉਹ ਇੱਕ ਪ੍ਰਧਾਨ ਮੰਤਰੀ ਦੀ ਮਰਿਆਦਾ ਕੀ ਹੁੰਦੀ ਹੈ, ਇੱਕ ਪ੍ਰਧਾਨ ਮੰਤਰੀ ਦਾ ਅਹੁਦਾ ਕੀ ਹੁੰਦਾ ਵਾ, ਉਹਨੂੰ ਇਹ ਪਤਾ ਹੋਣਾ ਚਾਹੀਦਾ ਹੈ। ਇੱਕ ਮੁੱਖ ਮੰਤਰੀ ਹੋਣ ਦੇ ਬਾਵਜੂਦ ਵੀ ਕਿ ਮੈਂ ਇਹ ਮਰਿਆਦਾ ਦਾ ਕਿਉਂ ਭੰਗ ਕਰ ਰਿਹਾ। ਇੱਕ ਪ੍ਰਧਾਨ ਮੰਤਰੀ ਹੋਣ ਦੇ ਨਾਤੇ ਉਹਨੂੰ ਇੱਜ਼ਤ ਤਾਂ ਕੀ ਕਰਨੀ ਹੈ। ਪ੍ਰਧਾਨ ਮੰਤਰੀ ਪਦ ਦੀ ਇੱਕ ਮਹਿਮਾ ਵਾ, ਇੱਕ ਗਰਿਮਾ ਵਾ, ਇੱਕ ਉਹਦਾ ਕੀਮਤ ਹੈ ਇੱਕ ਉਹਦੀ। ਉਹ ਤਿੰਨ ਵਾਰ ਪ੍ਰਧਾਨ ਮੰਤਰੀ ਚੁਣ ਕੇ ਆਏ ਨੇ, 140 ਕਰੋੜ ਬੰਦਿਆਂ ਨੇ ਉਹਨਾਂ ਨੂੰ ਵੋਟ ਪਾਈ ਆ, ਤਾਂ ਹੀ ਚੁਣ ਕੇ ਆਏ ਨੇ। ਤੂੰ ਤਾਂ 3 ਕਰੋੜ ਬੰਦਿਆਂ ਤੋਂ ਬਾਅਦ ਆਇਆ ਵਾ ਮੁੱਖ ਮੰਤਰੀ ਬਣ ਕੇ, ਤੈਨੂੰ ਪਤਾ ਹੀ ਨਹੀਂ ਹੈਗਾ ਵੀ ਉਹ ਕਿਵੇਂ ਆਏ ਨੇ। 140 ਕਰੋੜ ਬੰਦਿਆਂ ਨੇ ਵੋਟ ਪਾ ਕੇ ਉਹਨਾਂ ਨੂੰ ਜਿਤਾਇਆ ਵਾ, ਤਾਂ ਉਹ ਪ੍ਰਧਾਨ ਮੰਤਰੀ ਬਣੇ ਨੇ। ਉਹਦੀ ਅਹਿਮੀਅਤ ਤੈਨੂੰ ਪਤਾ ਹੋਣੀ ਚਾਹੀਦੀ ਹੈ। ਤੈਨੂੰ ਤਾਂ ਸਿਰਫ 3 ਕਰੋੜ ਬੰਦਿਆਂ ਨੇ ਵੋਟ ਪਾਈ ਹੈ, ਤਾਂ ਤੂੰ ਮੁੱਖ ਮੰਤਰੀ ਬਣਿਆ। ਉਹ ਤਾਂ ਮੁੱਖ ਮੰਤਰੀ ਦਾ ਆਪਣੇ ਜਿੰਨੇ ਉਹਨੇ ਵੋਟ ਪਾਈ ਆ, ਕਿੰਨਾ ਕੁ ਹਿੱਸਾ ਹੈਗਾ ਉਹਦੇ ਕੋਲ? ਜਿੰਨੇ ਵੀ ਆਪਣੇ ਦੇਸ਼ ਵਾਸੀ ਨੇ, ਉਹ 'ਚ ਬਹੁਤ ਹੀ ਘੱਟ ਹਿੱਸੇ ਨਾਲ ਤੂੰ ਵੋਟ ਪਾ ਕੇ ਫਿਰ ਤੂੰ ਮੁੱਖ ਮੰਤਰੀ ਬਣਿਆ। ਇਸ ਕਰਕੇ ਤੈਨੂੰ ਮਰਿਆਦਾ ਦਾ ਪਤਾ ਹੋਣਾ ਚਾਹੀਦਾ ਵਾ ਕਿ ਪ੍ਰਧਾਨ ਮੰਤਰੀ ਮਰਿਆਦਾ ਕੀ ਹੁੰਦੀ ਹੈ, ਉਹਦੀ ਇੱਜ਼ਤ ਕੀ ਕਰਨੀ ਹੈ ਔਰ ਕੀ ਵਰਡ ਬੋਲਣੇ ਆ। ਇਹ ਤੈਨੂੰ ਸ਼ੋਭਾ ਨਹੀਂ ਦਿੰਦਾ, ਇੱਕ ਮੁੱਖ ਮੰਤਰੀ ਹੁੰਦੇ ਹੋਏ ਬਿਲਕੁਲ ਸ਼ੋਭਾ ਨਹੀਂ ਦੇ ਰਿਹਾ ਬੰਦਿਆਂ ਨੂੰ।